ਮੇਰਾ ਨਾਮ ਸਰਨਜੀਤ ਸਿੰਘ ਹੈ।
ਤੇ ਤੁਸੀਂ ਲੁਧਿਆਣਾ ਰੇਲਵੇ ਸਟੇਸ਼ਨ ਪਹੁੰਚੇ ਸੀ, ਜਾ ਰਹੇ ਹੋ ਕਿਤੇ?
ਜੀ, ਅਸੀਂ ਅੰਮ੍ਰਿਤਸਰ ਜਾ ਰਹੇ ਸੀ ਤੇ ਅਸੀਂ ਕੁਰੂਕਸ਼ੇਤਰ ਤੋਂ ਚੜ੍ਹੇ ਹਾਂ ਤੇ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਅੱਗੇ ਸਾਰੀਆਂ ਟ੍ਰੇਨਾਂ ਰੱਦ ਹੋ ਰਹੀਆਂ ਨੇ। ਤੇ ਹੁਣ ਅਸੀਂ, ਸਾਡੇ ਨਾਲ ਛੋਟੇ ਛੋਟੇ ਬੱਚੇ ਨੇ, ਗਰਮੀ ਹੈ, ਪਰੇਸ਼ਾਨ ਹੋ ਰਹੇ ਹਾਂ ਅਸੀਂ। ਤੇ ਹੁਣ ਅਸੀਂ ਵੇਖਦੇ ਹਾਂ, ਬੱਸ ਲੈ ਕੇ ਚੱਲੇ ਹਾਂ, ਪਿੱਛੋਂ ਕੋਈ ਵੀ ਨਹੀਂ ਆ ਰਹੀ ਬੱਸ।
ਹੂੰ
ਤੇ ਇਸ ਕਰਕੇ ਇਹ ਤਾਂ ਬਹੁਤ ਬੁਰਾ ਹਾਲ ਹੈ, ਧਰਨਿਆਂ ਦੇ ਕੇ ਕੁਛ ਨਹੀਂ ਹੋਣਾ।
ਕਾਫੀ ਦੇਰ ਤੋਂ ਜਿਹੜਾ ਕਿਸਾਨਾਂ ਨੇ ਪਹਿਲੇ ਅੰਬਾਲੇ ਦੇ ਕੋਲ ਸ਼ੰਭੂ ਬਾਰਡਰ ਤੇ ਵੀ ਧਰਨਾ ਦਿੱਤਾ, ਹੁਣ ਰੇਲਾਂ ਰੋਕੀਆਂ ਜਾ ਰਹੀਆਂ, ਕਿਵੇਂ ਦੇਖਦੇ ਹੋ?
ਇਹਦੇ ਨਾਲ ਪਤਾ ਕੀ ਹੁੰਦਾ ਭਾਜੀ, ਇਹਦੇ ਨਾਲ ਆਮ ਜਨਤਾ ਜਿਹੜੀ ਕਿਸਾਨਾਂ ਦੇ ਨਾਲ ਹੁੰਦੀ ਹੈ ਨਾ, ਉਹ ਵੀ ਨਹੀਂ ਹੁੰਦੀ, ਕਿਉਂਕਿ ਪਰੇਸ਼ਾਨ ਅਸੀਂ ਹੁੰਦੇ ਹਾਂ। ਅਗਰ ਧਰਨਾ ਦੇਣਾ ਤੇ ਉਹਨਾਂ ਦੇ ਦਫ਼ਤਰਾਂ ਦੇ ਅੱਗੇ ਦਿਓ, ਉਹਨਾਂ ਨੂੰ ਪਤਾ ਲੱਗੇ, ਕੋਈ ਟਾਈਮ ਡਿਸਾਈਡ ਹੋਵੇ, ਕੋਈ ਪਤਾ ਲੱਗੇ। ਹੁਣ ਸਾਨੂੰ ਪਤਾ ਨਹੀਂ, ਅਸੀਂ ਅਪ ਡਾਊਨ ਦੀ ਟਿਕਟਾਂ ਕਰਾਈਆਂ ਨੇ, ਹੁਣ ਅਸੀਂ ਇੱਥੋਂ ਚੱਲੇ ਹਾਂ, ਹੁਣ ਬਾਹਰ ਫਿਰ ਸਾਨੂੰ ਟਿਕਟਾਂ ਲੈਣੇ ਪੈਣ, ਸਾਡੇ ਆਉਣ ਦੇ ਰਿਫੰਡ ਹੋਣੀਆਂ ਨੇ, ਨਹੀਂ ਹੋਣੀਆਂ, ਸਾਨੂੰ ਨਹੀਂ ਪਤਾ। ਸਾਡੇ ਨਾਲ ਛੋਟੇ ਛੋਟੇ ਬੱਚੇ ਨੇ, ਅਸੀਂ ਪਰੇਸ਼ਾਨ ਹੁੰਦੇ ਪਏ ਹਾਂ।
ਵੱਡੀ ਪਰੇਸ਼ਾਨੀ ਆ ਰਹੀ ਹੈ ਪਰਿਵਾਰ ਦੇ ਨਾਲੋਂ, ਬਜ਼ੁਰਗ ਵੀ ਨਾਲ ਨੇ।
ਤੇ ਇਸੇ ਚੱਕਰ ਇਹ ਹੈ ਕਿ ਜੇਕਰ ਤੁਸੀਂ ਧਰਨਾ ਦੇਣਾ ਨਾ, ਆਮ ਜਨਤਾ ਨੂੰ ਪਰੇਸ਼ਾਨ ਨਾ ਕਰੋ, ਆਮ ਜਨਤਾ ਤੁਹਾਡਾ ਸਾਥ ਦੇਗੀ। ਜਦੋਂ ਤੁਸੀਂ ਆਮ ਜਨਤਾ ਨੂੰ ਪਰੇਸ਼ਾਨ ਕਰੋਗੇ, ਉਹ ਤੁਹਾਨੂੰ ਗਾਲਾਂ ਕੱਢਣਗੇ ਵੀ ਯਾਰ ਤੁਹਾਡੇ ਕਰਕੇ ਅਸੀਂ ਪਰੇਸ਼ਾਨ ਹੁੰਦੇ ਪਏ ਹਾਂ। ਜੇ ਘੇਰਨਾ ਤਾਂ ਉਹਨਾਂ ਨੂੰ ਘੇਰੋ ਨਾ। ਅਸੀਂ ਵੀ ਕਿਸਾਨ ਆ, ਅਸੀਂ ਵੀ ਆਉਂਦੇ ਹਾਂ ਵੀ ਚਲੋ ਠੀਕ ਹੈ, ਮੁਆਵਜ਼ੇ ਮਿਲਣੇ ਚਾਹੀਦੇ ਨੇ ਸਾਰ, ਪਰ ਆਮ ਜਨਤਾ ਨੂੰ ਤੰਗ ਕਰਕੇ ਕੁਛ ਨਹੀਂ ਹਾਸਲ ਹੋਇਆ। ਇੰਨੇ ਸਾਲ ਹੋ ਗਏ ਨੇ ਧਰਨੇ ਦਿੰਦਿਆਂ ਨੂੰ, ਸ਼ੰਭੂ ਬਾਰਡਰ ਅਜੇ ਵੀ ਲੱਗਾ, ਉੱਥੇ ਵੀ ਕਰਕੇ ਆਏ, ਕੁਛ ਹਾਸਲ ਨਹੀਂ ਹੋਇਆ।
ਕਿੰਨੇ ਸਮੇਂ ਤੋਂ ਇੱਥੇ ਉਡੀਕ ਕਰ ਰਹੇ ਸੀ ਤੁਸੀਂ?
ਅਸੀਂ ਅੱਧਾ ਪੌਣਾ ਘੰਟਾ ਹੋ ਗਿਆ ਜੀ, ਹੁਣ ਹਾਰ ਕੇ ਸਾਨੂੰ ਪਤਾ ਲੱਗਿਆ, ਅਨਾਉਂਸਮੈਂਟ ਹੋਈ ਹੈ ਵੀ ਆਹ ਦੋ ਟ੍ਰੇਨਾਂ ਖੜ੍ਹੀਆਂ ਨੇ, ਇਹ ਅੱਗੇ ਨਹੀਂ ਚੱਲਣਗੀਆਂ। ਹੁਣ ਹਾਰ ਕੇ ਸਾਨੂੰ ਬੱਸ ਲੈਣੀ ਪੈ ਰਹੀ ਹੈ, ਲੇਟ ਹੋ ਜਾਂਗੇ। ਛੋਟੇ ਛੋਟੇ ਬੱਚੇ ਨੇ ਅਜੇ, ਆਹ ਅੱਠ ਨੌ ਮਹੀਨੇ ਦੀ ਬੱਚੀ ਆ, ਡੇਢ ਸਾਲ ਦਾ ਮੁੰਡਾ ਅਜੇ।
ਠੀਕ ਹੈ Sir, ਇੱਧਰ ਵੇਖੋ ਜੀ।
ਠੀਕ ਹੈ ਜੀ, thank you.
ਸਰ, ਕੀ ਕਹੋਗੇ ਜੀ, ਇਹ ਡੈਸਕ ਲਗਾਇਆ ਗਿਆ ਅੱਜ, ਕੀ ਕੀ ਕਾਰਨ ਕੀ ਹੈ ਜਿਹੜਾ ਟ੍ਰੇਨਾਂ ਬੰਦ ਹੋਈਆਂ ਨੇ, ਕੀ ਕਹੋਗੇ?
ਇਹ ਕਿਸਾਨ ਰੈਲੀ ਦੇ ਮੁੱਦੇ ਰੱਖਦੇ ਹੋਏ ਸਾਨੂੰ ਬਿਠਾਇਆ, ਸਵੇਰ ਦੇ ਅਸੀਂ ਬੈਠੇ ਹਾਂ
ਕਿਸਾਨ ਅੰਦੋਲਨ ਦਾ
ਹੂੰ
ਤੇ ਲੋਕਾਂ ਨੂੰ ਗਾਈਡ ਕਰ ਰਹੇ ਹਾਂ। ਕੁਝ ਗੱਡੀਆਂ ਇੱਥੇ ਸਟਾਪ ਹੋ ਗਈਆਂ, ਨਹੀਂ ਜਾ ਰਹੀਆਂ, ਕੁਝ ਡਿਵਾਈਡ ਹੋ ਕੇ ਜਾ ਰਹੀਆਂ ਤੇ ਲੋਕਾਂ ਦੀ ਹੈਲਪ ਲਈ ਸਾਨੂੰ ਬਿਠਾਇਆ।
ਹੂੰ
ਅਸੀਂ ਸਵੇਰ ਦੇ ਬੈਠੇ ਹਾਂ, ਚਾਰ ਵਜੇ ਤੱਕ ਸਾਡੀ ਡਿਊਟੀ ਹੈ, ਚਾਰ ਤੋਂ ਬਾਅਦ ਫਿਰ ਦੂਸਰੇ ਨੈਕਸਟ ਆ ਜਾਣਗੇ ਤੇ ਕੰਟੀਨਿਊਸ ਚੱਲੇਗਾ।
ਤੇ ਸਰ, ਸਟੇਸ਼ਨ ਤੇ ਇਸ ਟਾਈਮ ਕਿੰਨੀਆਂ ਗੱਡੀਆਂ ਖੜੀਆਂ ਨੇ, ਕਿੰਨੇ ਕੁ ਲੋਕ?
ਸਟੇਸ਼ਨ ਤੇ ਦੋ ਗੱਡੀਆਂ ਖੜੀਆਂ, ਇੱਕ ਸ਼ਾਨੇ ਪੰਜਾਬ ਰੱਦ ਹੋ ਗਈ ਇੱਥੇ ਔਰ ਇੱਕ ਦੁਰਗ ਹੈਗੀ ਆ ਜੰਮੂ ਤਵੀ, ਇਹ ਰੱਦ ਹੋਈ ਆ, ਬਾਕੀ ਹਜੇ ਟ੍ਰੇਨਾਂ ਆਉਣ ਵਾਲੀਆਂ।
ਹੂੰ ਹੂੰ
ਔਰ
ਕੀ ਸੂਚਿਤ ਕੀ ਕਰਨਾ ਚਾਹੁੰਦੇ ਹੋ ਲੋਕਾਂ ਨੂੰ, ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ, ਆਪਣਾ ਸੰਯਮ ਰੱਖਣ, ਠੀਕ ਹੈ, ਉਹਨਾਂ ਨੂੰ ਗਾਈਡ ਕਰਦੇ, ਕੋਈ ਪ੍ਰੋਬਲਮ ਆ ਸਾਡੇ ਕੋਲ ਆਉਣ, ਅਸੀਂ ਉਹਨਾਂ ਦੀ ਸੋਲਵ ਕਰ ਸਕੀਏ, ਜਿਸ ਤਰੀਕੇ ਦੀ ਵੀ ਉਹਨਾਂ ਦੀ ਮਦਦ ਕਰ ਸਕੀਏ। ਕਿਸੇ ਦੀ ਕੋਈ ਪਰੇਸ਼ਾਨੀ ਆ ਗੱਡੀ ਦੀ, ਬੱਸ ਦੀ, ਜੋ ਵੀ ਹੈਗੀ ਅਸੀਂ ਸੋਲਵ ਕਰਾਂਗੇ।
ਸਰ, ਗੱਡੀਆਂ ਲੇਟ ਕਿਉਂ ਆ, ਕਾਰਨ ਕੁਝ?
ਇਹ ਕਿਸਾਨ ਰੈਲੀ ਕਰਕੇ ਗੱਡੀਆਂ ਲੇਟ ਹੋਈਆਂ, ਡਾਈਵਰਟ ਕੁਛ ਹੋਈਆਂ ਗੱਡੀਆਂ।
ਡਾਈਵਰਟ ਵੀ ਕੀਤੀਆਂ ਜੀ ਕੋਈ? ਕਿਹੜੀ ਕਿਹੜੀ ਗੱਡੀ ਡਾਈਵਰਟ ਕੀਤੀ ਹੈ ਜੀ?
ਇੱਕ ਤਾਂ ਉਹ ਹਾਂਜੀ, ਅਮਰਪਾਲੀ ਹੋਈ ਆ ਆਪਣੀ। ਉਹ ਜਲੰਧਰ ਤੋਂ ਲੁਧਿਆਣੇ ਤੋਂ ਜਲੰਧਰ ਤੱਕ ਡਿਵਰਟ ਚੱਲ ਰਹੀ ਹੈ, ਜਲੰਧਰ ਤੋਂ ਬਾਅਦ ਸਹੀ ਸਹੀ ਆ,
ਹਾਂਜੀ।
ਹੂੰ ਤੇ ਇਸ ਟਾਈਮ ਤੁਹਾਡੇ ਕੋਲ ਕਿੰਨੇ ਕੁ ਯਾਤਰੀ ਆ ਰਹੇ ਨੇ ਪੁੱਛਗਿੱਛ ਕਰਨ ਲਈ ਜਾਂ?
ਸਿੱਧੀ ਆ, ਹਾਂਜੀ।
ਯਾਤਰੀ ਤਾਂ ਬਹੁਤ ਰਸ਼ ਹੈ, ਮੈਕਸਿਮਮ ਲੋਕ ਉੱਤਰ ਕੇ ਹੀ ਜਾ ਰਹੇ, ਬਾਏ ਰੋਡ ਜਾ ਰਹੇ ਆ।
ਰਾਤ ਆ ਰਹੇ ਆ।
ਹੂੰ
ਪੁੱਛ ਤਾਛ ਨਹੀਂ।
ਕਿਹੜੀਆਂ ਕਿਹੜੀਆਂ ਗੱਡੀਆਂ ਨੇ ਕੈਂਸਲ ਹੋਈਆਂ ਜਾਂ ਡਾਇਵਰਟ ਕੀਤੀਆਂ ਨੇ?
ਕੈਂਸਲ ਭਾਜੀ ਹਜੇ ਤਾਂ ਉਹੀ ਹੋਈ ਹੈ, ਉਹ ਦਾ ਉਹਦਾ ਤਰ੍ਹਾਂ ਹੋਈ ਆ ਸ਼ਾਨੇ ਪੰਜਾਬ ਇੱਕ ਦੁਰਗ ਦੁਰਗ ਜੇ ਖੜੀ ਹੈ, ਕੈਂਸਲ ਨਹੀਂ ਹੋਈ ਹੈ।
ਅੱਛਾ ਸਰ, ਮੈਂ ਇਹ ਪੁੱਛਣਾ ਚਾਹੁੰਦਾ ਸੀਗਾ ਕਿ ਜਿਹੜੇ ਕਿਸਾਨ ਨੇ ਕਿੱਥੇ ਕਿੱਥੇ ਬੈਠੇ ਨੇ, ਕੁਝ ਇਸ ਚੀਜ਼ ਦੀ ਜਾਣਕਾਰੀ ਕੋਈ ਹੈ?
ਨਹੀਂ, ਇਹਨਾਂ ਬਾਰੇ ਸਾਨੂੰ ਨਹੀਂ ਪਤਾ, ਸਾਡੀ ਸਿਰਫ ਸਟੇਸ਼ਨ ਤੇ ਡਿਊਟੀ ਹੈਲਪ ਲਈ, ਹੈਲਪ ਡੈਸਕ ਹੈਗਾ ਸਾਡਾ।
ਠੀਕ ਹੈ। ਤੇ ਤੁਹਾ- ਤੁਹਾਡੇ ਇੱਥੋਂ ਦੀ ਲੁਧਿਆਣੇ ਤੋਂ ਅ, ਜਿਹੜੀ ਜ਼ਿਆਦਾ ਜਿਹੜੀਆਂ ਰੂਟ ਦੀਆਂ ਗੱਡੀਆਂ ਕਿੱਧਰ ਨੂੰ ਜਾਂਦੀਆਂ ਜੀ ਜੇ ਮੈਂ?
ਇਹ ਬਾਇਆ ਜਾ ਰਹੀਆਂ ਧੂਰੀ ਸਾਈਡ ਜਾਣਗੀਆਂ ਜੇ ਚਲਾਣਗੇ ਤਾਂ।
ਹੂੰ
ਤੇ ਸਾਨੂੰ ਤਾਂ ਜਿਹੜੀ ਜਾਣਕਾਰੀ ਦਿੱਤੀ ਉਹਦੀ ਅਸੀਂ ਇਨਫੋਰਮੇਸ਼ਨ ਤੁਹਾਨੂੰ ਦੇ ਰਹੇ ਹਾਂ।
ਇੱਧਰੋਂ ਅੰਮ੍ਰਿਤਸਰ ਜਾਂ ਜੰਮੂ ਵੱਲੋਂ ਕੁਛ ਇਸ ਤਰ੍ਹਾਂ ਦੀ ਗੱਲਬਾਤ?
ਜੰਮੂ ਤੋਂ ਸਵੇਰ ਤੱਕ ਤਾਂ ਆਈਆਂ ਗੱਡੀਆਂ, ਅੰਮ੍ਰਿਤਸਰੋਂ ਵੀ ਆਈਆਂ, ਤੇ ਹੁਣ ਉਸ ਤੋਂ ਬਾਅਦ ਤਿੰਨ ਵਜੇ ਟ੍ਰੇਨ ਹੈਗੀ ਹੈ ਪਹਿਲੀ ਜੰਮੂ ਤੋਂ
ਹੂੰ ਠੀਕ ਹੈ,
ਮਾਲਵਾ।
ਮਾਲਵਾ।
ਠੀਕ ਹੈ, ਠੀਕ ਹੈ।
ਦਿਲਬਾਗ ਜੀ, ਚੱਕਾ ਜਾਮ ਕੀਤਾ ਗਿਆ ਟ੍ਰੇਨਾਂ ਦਾ, ਕੀ ਕਾਰਨ ਹੈ ਜੀ?
ਅੱਜ ਦੇ ਦਿਨ ਵੀਹ ਸੌ ਇੱਕੀ ਦੇ ਵਿੱਚ ਜਿੱਦਣ ਕਿਸਾਨ ਸ਼ਾਂਤਮਈ ਪ੍ਰਦਰਸ਼ਨ ਕਰਕੇ ਆਪਣਾ ਆ ਰਹੇ ਸੀ, ਤਾਂ ਮੰਤਰੀ ਦੇ ਲੜਕੇ ਵੱਲੋਂ ਚਾਰ ਕਿਸਾਨ ਤੇ ਇੱਕ ਪੱਤਰਕਾਰ ਨੂੰ ਗੱਡੀ ਥੱਲੇ ਕੁਚਲ ਕੇ ਸ਼ਹੀਦ ਕਰਤਾ ਸੀ। ਉਹਨਾਂ ਨੂੰ ਅੱਜ ਸ਼ਰਧਾਂਜਲੀ ਦੇਣ ਲਈ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਦੇ ਦੋਸ਼ੀਆਂ ਨੂੰ ਜਿਹੜੀਆਂ ਸਜ਼ਾਵਾਂ ਨੇ ਉਹ ਦਿੱਤੀਆਂ ਜਾਣ, ਤੇ ਜਿਹੜੇ ਕਿਸਾਨ ਸ਼ਹੀਦ ਹੋਏ ਨੇ ਤੇ ਪੱਤਰਕਾਰ ਸ਼ਹੀਦ ਹੋਇਆ, ਉਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਤੇ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀਆਂ ਨੌਕਰੀਆਂ ਦੇਣ ਲਈ ਅੱਜ ਅਸੀਂ ਅੱਜ ਸਾਡੇ ਜਿਹੜੇ ਦੋਨੋਂ ਮੋਰਚੇ ਨੇ, ਸ਼ੰਭੂ ਮੋਰਚਾ ਤੇ ਖਨੌਰੀ ਮੋਰਚਾ, ਉਹਨਾਂ ਦੋਨਾਂ ਵੱਲੋਂ ਇੱਕ ਸਾਂਝਾ ਐਲਾਨ ਸੀਗਾ ਕਿ ਪੂਰੇ ਭਾਰਤ ਦੇ ਵਿੱਚ ਅੱਜ ਰੇਲ ਦਾ ਦੋ ਘੰਟੇ ਲਈ ਚੱਕਾ ਜਾਮ ਕਰਨਾ ਸਾਢੇ ਬਾਰਾਂ ਤੋਂ ਢਾਈ ਵਜੇ ਤੱਕ ਦਾ ਸੀਗਾ।
ਜੀ।
ਉਹਨਾਂ ਲਈ ਅਸੀਂ ਅੱਜ ਇੱਥੇ ਬੈਠੇ ਹਾਂ।
ਦਿਲਬਾਗ ਜੀ, ਲਗਾਤਾਰ ਸਰਕਾਰ ਨਾਲ ਕਿਸਾਨਾਂ ਦੀ ਮੀਟਿੰਗਾਂ ਵੀ ਚੱਲ ਰਹੀਆਂ ਨੇ, ਕੀ ਸਿੱਟਾ ਨਿਕਲ ਕੇ ਆ ਰਿਹਾ?
ਮੀਟਿੰਗਾਂ ਬਿਲਕੁਲ ਬੇਸਿੱਟਾ ਰਹਿੰਦੀਆਂ ਨੇ ਜੀ। ਆਣ ਕੇ ਮੀਟਿੰਗ ਨੂੰ ਮੀਟਿੰਗਾਂ ਕਰਦੇ ਨੇ, ਸਿਰੇ 'ਤੇ ਆ ਕੇ ਮੀਟਿੰਗ ਨੂੰ ਫਿਰ ਛੱਡ ਕੇ ਨੱਠ ਜਾਂਦੇ ਨੇ। ਕਿਸਾਨਾਂ ਦੀਆਂ ਮੰਗਾਂ ਮੰਨਣ ਲਈ ਸਰਕਾਰ ਤਿਆਰ ਨਹੀਂ ਹੈਗੀ। ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਲਾਗੂ ਕਰਨ ਲਈ ਤਿਆਰ ਨਹੀਂ ਗੀ। ਮੰਗਾਂ ਸਾਡੀਆਂ ਮੰਨੀਆਂ ਨੇ, ਲਿਖਤੀ ਮੰਨੀਆਂ ਨੇ ਇਹਨਾਂ ਨੇ, ਪਰ ਉਹਨਾਂ ਨੂੰ ਲਾਗੂ ਨਹੀਂ ਕਰ ਰਹੇ। ਇਹ ਕਿਤੇ ਨਾ ਕਿਤੇ ਜਿਹੜੀ ਸਰਕਾਰ ਆ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਭੁਗਤ ਰਹੀ ਆ। ਕਿਸਾਨ, ਮਜ਼ਦੂਰ, ਵਪਾਰੀ, ਮੁਲਾਜ਼ਮ ਵਰਗ ਆ ਜਿਨ੍ਹਾਂ ਨੂੰ ਸਾਰਿਆਂ ਨੂੰ ਇਹ ਖਤਮ ਕਰਨ 'ਤੇ ਤੁਲੇ ਆ, ਮਾਰਨ 'ਤੇ ਤੁਲੇ ਆ। ਨੌਕਰੀਆਂ ਤੱਕ ਲੋਕਾਂ ਦੀਆਂ ਜਿਹੜਾ ਪਹਿਲਾਂ ਮਾਣ ਭੱਤੇ ਭੱਤੇ ਮਿਲਦੇ ਸੀ ਨੌਕਰੀਆਂ ਛੱਡ ਕੇ ਆਉਣ, ਉਹ ਵੀ ਸਾਰੇ ਖਤਮ ਕਰਤੇ ਸਰਕਾਰਾਂ ਨੇ। ਵਪਾਰੀ ਖਤਮ ਕਰ ਰਿਹਾ, ਵੱਡੇ ਵੱਡੇ ਮੋਲ ਬਣਾ ਕੇ ਛੋਟਾ ਵਪਾਰੀ ਜਿੰਨਾ ਸਾਰਾ ਖਤਮ ਹੋ ਰਿਹਾ, ਇੰਡਸਟਰੀ ਖਤਮ ਹੋ ਰਹੀ ਆ ਸਾਰੀ। ਇਹ ਸਾਰਿਆਂ ਨੇ ਸਾਰਾ ਕੁਛ ਆ ਜਿਹੜਾ ਚਾਰ ਘਰਾਣਿਆਂ ਦੇ ਹੱਥਾਂ 'ਚ ਦੇਈ ਜਾ ਰਹੀ ਸਰਕਾਰ ਸਾਰਾ ਕੁਛ, ਜਿਹਦੇ 'ਚ ਸਾਨੂੰ ਇੱਕ ਦਿਨ ਸਾਰਿਆਂ ਨੂੰ ਨੌਕਰੀਆਂ ਕਰਨੀਆਂ ਪੈਣਗੀਆਂ।
ਜੀ।
ਇਸ ਕਰਕੇ ਅਸੀਂ ਲੜਾਈ ਲੜਦੇ ਹਾਂ ਕਿ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਬਚਾ ਸਕੀਏ।
ਠੀਕ ਹੈ।
ਆ ਪੰਜ ਕਿਸਾਨ ਨੇ ਜੀ ਉਹ।
ਹਾਂਜੀ ਭੈਣ ਜੀ, ਕਿੱਥੋਂ ਆਏ ਸੀ, ਕਿੱਥੇ ਜਾਣਾ?
ਹਾਂਜੀ, ਕੀ ਕਹੋਗੇ ਜੀ?
ਸਰ, ਮੇਰਾ ਨਾਮ ਸਿਮਰਨ ਕੌਰ ਹੈ ਅਤੇ ਅਸੀਂ ਅੰਮ੍ਰਿਤਸਰ ਜਾਂਦੇ ਪਏ ਸਾਂ ਅਤੇ ਬਹੁਤ ਜ਼ਿਆਦਾ ਪ੍ਰੋਬਲਮ ਸਾਨੂੰ ਆਈ ਪਈ ਹੈ ਇੱਥੇ, ਅਤੇ ਅਸੀਂ ਚਾਹੁੰਦੇ ਵੀ ਸਾਡੇ ਨਾਲ ਛੋਟੇ ਛੋਟੇ ਬੱਚੇ ਨੇ ਅਤੇ ਇਹਨਾਂ ਨੂੰ ਵੀ ਗਰਮੀ 'ਚ ਕਾਫੀ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ, ਅਤੇ ਜਿਹੜੇ ਕਿਸਾਨ ਜਿਹੜੇ ਧਰਨਾ ਦਿੰਦੇ ਪਏ ਨੇ, ਉਹ ਸਾਡੇ ਉਹਨਾਂ ਕਰਕੇ ਸਾਨੂੰ ਦਿੱਕਤ ਹੋ ਰਹੀ ਹੈ, ਅਤੇ ਪਲੀਜ਼ ਇਹ ਅਸੀਂ ਇਹੀ ਮਤਲਬ ਚਾਹੁੰਦੇ ਹਾਂ ਵੀ ਇਹ ਥੋੜ੍ਹੀ ਦਿੱਕਤ ਦੂਰ ਕੀਤੀ ਜਾਵੇ ਸਾਡੀ।
ਹੂੰ ਕਿਹੜੀ ਜਗ੍ਹਾ ਤੋਂ ਆਏ ਹੋ, ਕਿੱਥੇ ਜਾਣਾ ਸੀ?
ਅਸੀਂ ਹੁਣ ਮਤਲਬ ਕੁਰੂਕਸ਼ੇਤਰੋਂ ਆਏ ਹਾਂ ਅਤੇ ਅਸੀਂ ਅੰਮ੍ਰਿਤਸਰ ਜਾਂਦੇ ਪਏ ਹਾਂ।
ਹੁਣ ਕਿਹੜੀ ਟ੍ਰੇਨ ਸੀਗੀ ਜੀ?
ਕਿਸ ਤਰ੍ਹਾਂ ਜਾਓਗੇ ਜੀ?
ਅਸੀਂ ਸ਼ਾਨ।
ਹੁਣ ਅਸੀਂ ਸ਼ਾਨੀ ਪੰਜਾਬ ਤੋਂ ਅਸੀਂ ਆਏ ਹਾਂ ਅਤੇ ਹੁਣ ਅਸੀਂ ਦੇ ਵੇਖਦੇ ਹਾਂ ਵੀ ਕਿ ਕਿਵੇਂ ਅਸੀਂ ਜਾਣਾ, ਕਿਵੇਂ ਜਾਣਾ ਚਾਹੀਦਾ।
ਹੂੰ
ਹੁਣ ਸਾਨੂੰ ਬੱਚਿਆਂ ਨੂੰ ਲੈ ਕੇ ਅਸੀਂ ਬਹੁਤ ਜ਼ਿਆਦਾ ਪ੍ਰੋਬਲਮ 'ਚ ਹਾਂ।
ਕੁਛ ਸਟੇਸ਼ਨ ਤੋਂ ਕੋਈ ਇਨਕੁਆਰੀ ਪਤਾ ਲੱਗੀ ਅੱਗੇ ਗੱਡੀ ਜਾਣੀ ਕਿ ਨਹੀਂ ਜਾਣੀ, ਕੁਛ ਇਸ ਤਰ੍ਹਾਂ ਦਾ?
ਇਸ ਤਰ੍ਹਾਂ ਦੇ ਤਾਂ ਸਾਨੂੰ ਕੋਈ ਪਤਾ ਨਹੀਂ ਲੱਗਾ, ਪਰ ਹੁਣ ਵੇਖਦੇ ਹਾਂ ਅਸੀਂ ਕਿਵੇਂ ਜਾਂਦੇ ਹਾਂ, ਮਤਲਬ ਟ੍ਰੇਨ 'ਚ ਜਾਵਾਂਗੇ ਜਾਂ ਫਿਰ ਬੱਸ 'ਚ ਸਾਨੂੰ ਜਾਣਾ ਪਏਗਾ।
ਹੂੰ ਹੂੰ
ਬੱਸ 'ਚ ਤੁਹਾਨੂੰ ਪਤਾ ਹੀ ਕਿੰਨਾ ਟਾਈਮ ਲੱਗੇਗਾ ਸਾਨੂੰ, ਅਤੇ ਬਸ ਹੁਣ ਤੁਹਾਡੇ ਸਾਹਮਣੇ ਹੀ ਆ ਅਸੀਂ ਕਿਵੇਂ ਪਰੇਸ਼ਾਨ ਹੁੰਦੇ ਹਾਂ।
ਹੂੰ ਠੀਕ ਹੈ।
Thank you.